ਬਾਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹੈਂ?
ਹੋਰ ਕੀ ਹਾਲ ਚਾਲ ਆ ਬਾਈ? ਠੀਕ, ਉਮੀਦ ਕਰਦਾ ਵੀ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਬਾਈ ਅੱਜ ਆਇਆ ਤਾਇਆ, ਮੀਂਹ ਪੈ ਰਿਹਾ ਸੀ ਤੇ ਕਹਿੰਦਾ ਮੈਂ ਚੱਲ ਮਿਲਿਆ ਵਾਂ।
ਅੱਛਾ। ਠੀਕ।
ਤੇ ਤਾਏ ਨੂੰ ਮੈਂ ਕਿਹਾ ਕਿ ਪੰਦਰਾਂ ਅਗਸਤ ਬਾਰੇ ਨਾ ਕੋਈ ਜਾਣਕਾਰੀ ਦੇ ਮਾੜੀ ਮੋਟੀ। ਹੈਂ ਤਾਇਆ,
ਕੋਈ ਨਹੀਂ ਯਾਰ, ਆਪਾਂ ਨੂੰ ਏਡੇ ਇਤਿਹਾਸ ਨੂੰ ਨਹੀਂ ਪੈਣਾ। ਹੈਂ?
ਕੱਲ੍ਹ ਨੂੰ ਝੰਡਾ ਚੜਾਉਣਗੇ।
ਆਹੋ,
ਹੂੰ।
ਹਿੰਦੁਸਤਾਨ ਦਾ ਝੰਡਾ।
ਪਰ ਪੰਜਾਬ ਤਾਂ ਸੋਨੇ ਦੀ ਚਿੜੀ ਨਹੀਂ ਰਿਹਾ ਜਿਵੇਂ ਭੈਣ ਚੋ, ਹੁਣ ਤਾਂ ਨਸ਼ੇ ਦੀ ਚਿੜੀ ਆ,
ਨਾ, ਨਸ਼ੇ ਦੀ ਯਾਰ, ਨਸ਼ਾ,
ਨਸ਼ੇ ਦੀ ਚਿੜੀ ਆ
ਲੁੱਟਾਂ ਮਾਰਾਂ ਹੋ ਰਹੀਆਂ
ਤੇ ਲੁੱਟਾਂ ਖੋਹਾਂ ਕਰਦੇ ਆ ਲੋਕ, ਇੰਨੀਆਂ ਵਾਰਦਾਤਾਂ ਹੋਈ ਜਾਂਦੀਆਂ ਵਾ।
ਬਹੁਤ ਬਹੁਤ ਬਹੁਤ। ਮੈਂ ਹਿਸਾਬ ਲਾਦਾ
ਚਿੱਟੇ ਵਾਲਾ ਤੋਂ ਤਾਂ ਕੰਮ ਹੁੰਦਾ ਨਹੀਂਗਾ, ਉਹ ਫਿਰ ਲੁੱਟਾਂ ਖੋਹਾਂ ਕਰਦੇ ਆ।
ਹੋਰ ਦੋ ਮਹੀਨੇ, ਦੋ ਤਿੰਨ ਮਹੀਨੇ ਆ ਭੈਣ ਚੋ, ਦਿਨੇ ਲੁੱਟੀ ਜਾਇਆ ਕਰਨਾ ਇਹਨਾਂ ਨੇ।
ਮੈਂ ਕਹਿੰਦਾ ਹੋਰ ਥੋੜਾ ਟਾਈਮ ਆ ਤਾਂ ਇਹਨਾਂ ਨੇ ਦਿਨੇ ਵੀ ਲੁੱਟੀ ਜਾਂਦੇ ਆ, ਜਾਣੀ ਕਿ ਟਾਈਮ ਇੱਦਾਂ ਦਾ ਆ ਜਾਣਾ ਵੀ ਜਿਹਦੇ ਤਾਂ ਡਾਂਗ ਦਾ ਹੈਗਾ ਜ਼ੋਰ, ਉਹਨੂੰ ਤਾਂ ਨਹੀਂ ਹੱਥ ਲਾਉਂਦੇ, ਦੂਜੇ ਬੰਦੇ ਨੂੰ ਨਹੀਂ ਛੱਡਦੇ ਉਹ।
ਲੁੱਟੀ ਜਾਂਦੇ ਆ। ਆਹੋ, ਹਾਂ, ਨਾ ਚੁੱਕੀ ਜਾਣਾ ਕੰਮ ਨੂੰ।
ਹਾਂ
ਉਦਾਂ ਸਜਾ ਸਾਡਾ ਮੋਟਰਸਾਈਕਲ ਲੈ ਚੱਲੇ, ਭਜਾ ਗਏ ਚਿੱਟੇ ਵਾਲੇ ਓਏ ਕੋਲੋਂ ਹੀ।
ਹਾਂ,
ਮਗਰ ਪੁਲਿਸ ਵਾਲੇ ਲੱਗੇ, ਅਸੀਂ ਲੈ ਨਾ ਜਾਈਏ, ਦੌਲਾ ਬੁੜੀਆਂ ਪੈ ਗਿਆ, ਰੋਕ ਲੈਣ, ਲੈ ਚੱਲੇ।
ਅੱਛਾ
ਚਾਬੀ ਵਿੱਚ ਹੀ, ਮੈਂ ਹੁਣ ਚਾਬੀ ਅੰਦਰ ਰੱਖੀ ਦੀ ਆ। ਮੱਸੇ ਵਾਲੇ ਦਿਨ ਦੀ ਗੱਲ ਆ।
ਅੱਛਾ।
ਹੂੰ।
ਤਾਇਆ ਤਾਇਆ ਕੋਲ ਸਾਡਾ ਤਾਂ ਡਾਂਗ ਦਾ ਡੇਰਾ ਸਾਡੇ ਕੋਲ ਤਾਂ, ਕਿਉਂ ਡਾਂਗ ਦਿਖਾ ਦੇ ਮਾੜੀ ਜੀ।
<laughs> ਆਹੋ, ਏਦਾਂ ਦੀ ਗੱਲ ਵਾ।
ਹਾਂ, ਤਾਇਆ ਡਾਂਗ ਕੋਲੇ ਹੀ ਰੱਖਦਾ, ਕਿਉਂਕਿ ਇਹ ਨਹੀਂ ਪਤਾ ਵੀ ਹੁਣ ਕਦੋਂ ਭੈਣ ਚੋ ਚਿੱਟੇ ਵਾਲੇ ਨੇ ਆ ਜਾਣਾ ਹੈ। ਅੰਨ੍ਹਿਆਂ ਵਾਂਗੂ ਤਾਂ ਫਿਰਦੇ ਆ, ਪੁਲਿਸ ਵਾਲੇ ਵੀ ਕੁਛ ਨਹੀਂ ਕਰਦੇ ਯਾਰ।
ਬੜੇ ਬੜੇ ਉਸ ਨਾਲ ਯਾਰ ਦੋ ਮਾਰ ਦੇ ਛੱਡ ਦਿੰਦੇ ਆ ਉਹਨਾਂ ਨੂੰ।
ਆਹ ਯਾਰ, ਜੇ ਜਮਾਂ ਹੀ ਚਿੱਟਾ ਬੰਦ ਹੋਏ ਨਾ, ਵੱਧ ਤੋਂ ਵੱਧ ਡੋਡੇ ਖਾ ਲੈਣਗੇ, ਦਾਰੂ ਪੀ ਲੈਣਗੇ, ਫਿਰ ਲੁੱਟਾਂ ਖੋਹਾਂ ਤਾਂ ਨਾ ਕਰਨਗੇ।
ਲੈ ਕੰਮ ਹੀ ਕਰਨਗੇ, ਹੈਗੇ ਕੰਮ ਹੀ ਕਰਨਗੇ।
ਆਹ ਹਾਂ।
ਹੂੰ, ਉਹਨਾਂ ਕੰਮ ਨਹੀਂ ਕਰਨਾ।
ਬਾਈ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਵੀਡੀਓ ਸ਼ੇਅਰ ਕਰਿਆ ਕਰੋ। ਜਿਹੜੇ ਮੇਰੇ ਭਰਾ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ।